ਕੁੜੀਆਂ ਦੀ ਆਲਮੋਸਟ ਜਿਹੜੀ ਆ ਇੱਕ ਏਜ ਦੀਆਂ ਕੁੜੀਆਂ ਹੁੰਦੀਆਂ ਨੇ ਨਾ, ਉਹਨਾਂ ਦੀ ਆਲਮੋਸਟ ਆਵਾਜ਼ ਵੀ ਸੇਮ ਹੁੰਦੀ ਆ।
ਸਤਿ ਸ਼੍ਰੀ ਅਕਾਲ ਜੀ। ਸੋਸ਼ਲ ਮੀਡੀਆ ਸਟਾਰ gur Kaur ਦੀ ਪੱਤਰਕਾਰ gagan sidhu ਨਾਲ ਹੋਈ ਕੰਟਰੋਵਰਸੀ ਤੋਂ ਬਾਅਦ ਹੁਣ gur Kaur ਨੇ ਰਿਪਲਾਈ ਦਿੱਤਾ ਹੈ ਅਤੇ ਰਿਪਲਾਈ ਦਿੰਦਿਆਂ ਉਹ ਆਪਣੀ ਇੰਸਟਾਗ੍ਰਾਮ ਸਟੋਰੀ ਦੇ ਵਿੱਚ ਲਿਖਦੀ ਹੈ, ਹਾਂਜੀ ਸਤਿ ਸ਼੍ਰੀ ਅਕਾਲ ਜੀ, ਮੈਂ ਦੱਸ ਦੇਵਾਂ ਕਿ ਲੋਕ ਬੋਲ ਰਹੇ ਆ ਕਿ ਤੁਸੀਂ 40 ਲੱਖ ਲਿਆ ਜਾਂ 65, ਉਹ ਵਾਹਿਗੁਰੂ ਜਾਣਦਾ ਮੈਂ ਕਿਸੇ ਤੋਂ 1 ਰੁਪਿਆ ਤੱਕ ਨਹੀਂ ਲਿਆ। ਮੇਰੇ ਨਾਲ ਜੋ ਜੋ ਹੋਇਆ ਜਾਂ ਜੋ ਹੋ ਰਿਹਾ ਏ ਵਾਹਿਗੁਰੂ ਜਾਣਦਾ। ਪਲੀਜ਼ ਬਿਨਾਂ ਗੱਲ ਜਾਂ ਬਿਨਾਂ ਪ੍ਰੂਫ ਤੋਂ ਨਾ ਬੋਲੋ ਕਿ ਮੈਂ ਪੈਸੇ ਲਏ ਆ। ਨਾਲੇ ਵਿਆਹ ਕੀਤਾ ਸੀ, ਵਿਆਹ ਤੇ ਸਾਡਾ 90 ਲੱਖ ਰੁਪਏ ਲੱਗਿਆ, ਸਾਡਾ ਸਮਝੌਤਾ ਹੋਇਆ, ਉਸ 'ਚ ਜੋ ਜਿੰਨੇ 'ਚ ਸਮਝੌਤਾ ਹੋਇਆ ਉਹ ਪੈਸੇ ਮੇਰੇ ਪਾਪਾ ਦੇ ਨੇ, ਨਾ ਕਿ ਕਿਸੇ ਹੋਰ ਦੇ। Thank you. ਇੰਨਾ ਹੀ ਨਹੀਂ, gur Kaur ਇਸ ਦੇ ਨਾਲ ਹੀ ਸਫਾਈ ਦਿੰਦੀ ਹੋਈ ਲਿਖਦੀ ਹੈ, ਰਹੀ ਗੱਲ ਉਹ USa ਵਾਲੇ ਦੀ, USa ਵਾਲੇ ਨੂੰ ਅਸੀਂ ਬੋਲ ਰਹੇ ਹਾਂ ਕਿ ਜੇ ਤੇਰੇ ਤੋਂ ਪੈਸੇ ਲਏ ਤਾਂ ਦੱਸੋ ਘਰ ਦਾ ਐਡਰੈਸ ਜਾਂ ਬੈਂਕ ਅਕਾਊਂਟ, ਅਸੀਂ ਤੁਹਾਨੂੰ ਤੁਹਾਡੇ ਪੈਸੇ ਦਿੰਦੇ। ਬਟ ਉਹ ਬੰਦਾ ਬੋਲ ਰਿਹਾ ਕਿ ਅਸੀਂ ਪੈਸੇ ਨਹੀਂ ਲੈਣੇ, ਪੈਸੇ ਤਾਂ ਉਹ ਬੰਦਾ ਤਾਂ ਲਏ ਜੇ ਸਾਨੂੰ ਦਿੱਤੇ ਹੋਣ। ਮੈਨੂੰ ਬਦਨਾਮ ਕਰਨਾ ਬੰਦ ਕਰੋ। ਜਿਸ ਤਰੀਕੇ ਨਾਲ gur Kaur ਆਪਣੇ ਆਪ ਨੂੰ ਡਿਫੈਂਡ ਕਰਦੀ ਹੋਈ ਨਜ਼ਰ ਆ ਰਹੀ ਹੈ ਅਤੇ ਤੁਹਾਨੂੰ ਦੱਸ ਦਈਏ, ਗਗਨ ਨਾਲ ਹੋਈ ਕੰਟਰੋਵਰਸੀ ਤੋਂ ਬਾਅਦ ਉਹ ਆਪਣੇ ਸੋਸ਼ਲ ਮੀਡੀਆ ਅਕਾਊਂਟਸ ਤੇ ਵੀ ਬਹੁਤ ਘੱਟ ਐਕਟਿਵ ਹੁੰਦੀ ਹੈ। ਬਾਕੀ ਤੁਹਾਡਾ ਇਸ ਮਾਮਲੇ ਬਾਰੇ ਕੀ ਕਹਿਣਾ ਹੈ, ਆਪਣੀ ਰਾਏ ਕਮੈਂਟ ਸੈਕਸ਼ਨ ਦੇ ਵਿੱਚ ਕਮੈਂਟ ਕਰਕੇ ਜ਼ਰੂਰ ਦੱਸਣੀ ਐਂਡ ਨਾਲ ਦੀ ਨਾਲ ਚੈਨਲ ਨੂੰ ਸਬਸਕ੍ਰਾਈਬ ਕਰਨਾ ਬਿਲਕੁਲ ਵੀ ਨਾ ਭੁੱਲਣਾ।